ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਹੁਣ ਕਾਂਸ਼ੀ ਤੋਂ ਚੱਲ ਕੇ ਹੁਣ gaya ਆ ਗਏ ਤੇ ਆਪ ਦਾ ਸੋਹਣਾ ਸੁਹਾਵਾ ਤੇ ਤੇਜ ਵਾਲਾ ਨੂਰਾਨੀ ਚਿਹਰਾ ਦੇਖ ਕੇ ਲੋਕੀ ਹੈਰਾਨ ਹੋ ਰਹੇ ਸਨ ਕਿ ਇਹ ਕੌਣ ਹੈ। ਤੇ ਕੁਝ ਪੰਡਿਤ ਲੋਕ ਵੀ ਆਪ ਜੀ ਦੇ ਪਾਸ ਆ ਗਏ। ਤੇ ਜਿਹੜੇ ਇਹਨਾਂ ਤੀਰਥ ਅਸਥਾਨਾਂ ਦੇ ਉੱਪਰ ਜਿਹੜੇ ਪੰਡਿਤ ਹੁੰਦੇ ਨੇ ਜਾਂ ਬ੍ਰਾਹਮਣ ਹੁੰਦੇ ਨੇ, ਉਹਨਾਂ ਨੂੰ ਪੰਡਾ ਵੀ ਕਹਿ ਦਿੰਦੇ ਨੇ, ਪੰਡਿਤ ਵੀ ਕਹਿ ਦਿੰਦੇ ਨੇ। ਤੇ ਇਹ ਲੋਕੀ ਕੀ ਕਰਦੇ ਹੁੰਦੇ ਨੇ, ਜਿਹੜੇ ਤੀਰਥ ਸਥਾਨਾਂ ਦੇ ਉੱਪਰ ਹੁੰਦੇ ਨੇ ਪੰਡਿਤ, ਇਹ ਲੋਕਾਂ ਦੇ ਪਿੰਡ ਭਰਾਉਂਦੇ ਨੇ। ਇਹ ਪਿੰਡ ਭਰਾਉਣਾ ਇੱਕ ਰਸਮ ਹੁੰਦੀ ਹੈ ਹਿੰਦੂ ਧਰਮ ਦੇ ਵਿੱਚ। ਆਪਣੇ ਮਰ ਚੁੱਕੇ ਜਿਹੜੇ ਵੱਡੇ ਹੁੰਦੇ ਨੇ, ਕੋਈ ਦਾਦਾ ਦਾਦੀ, ਕੋਈ ਮਾਤਾ ਪਿਤਾ, ਤੇ ਉਹਨਾਂ ਦੇ ਲਈ ਤੀਰਥਾਂ ਦੇ ਉੱਪਰ ਜਾਂ ਤਾਂ ਜੌਆਂ ਦੇ ਆਟੇ ਜਾਂ ਫਿਰ ਚੌਲਾਂ ਦੇ ਆਟੇ, ਉਹਨਾਂ ਦੇ ਗੋਲੇ ਵੱਟ ਕੇ ਬਣਾਏ ਜਾਂਦੇ ਹਨ, ਪਿੰਨੀਆਂ ਬਣਾਈਆਂ ਜਾਂਦੀਆਂ ਹਨ ਤੇ ਉਹਨਾਂ ਨੂੰ ਅਰਪਣ ਕਰਨ ਦੀ ਜਿਹੜੀ ਰਸਮ ਹੈ, ਜਿਹੜੀ ਵਿਧੀ ਹੈ, ਉਸ ਨੂੰ ਪਿੰਡ ਭਰਾਉਣਾ ਕਹਿੰਦੇ ਨੇ। ਤੇ ਉਹ ਜਿਹੜੇ ਪੰਡੇ ਸੀ, ਪੰਡਿਤ ਸੀ, ਉਹ ਗੁਰੂ ਜੀ ਨੂੰ ਵੀ ਆਖਣ ਲੱਗੇ ਕਿ ਸ਼੍ਰੀ ਜੀਓ ਜੀ ਪਿੰਡ ਭਰਾਓ, ਪਿੱਤਰਾਂ ਦੀ ਮੁਕਤੀ ਕਰਾਓ। ਇਹ ਪਿੱਤਰ ਉਹਨਾਂ ਨੂੰ ਹੀ ਕਹਿੰਦੇ ਨੇ ਜਿਹੜੇ ਸਾਡੇ ਕੋਈ ਵੱਡ ਵਡੇਰੇ ਜਿਹੜੇ ਉਹ ਮਰ ਜਾਂਦੇ ਨੇ ਤਾਂ ਉਹਨਾਂ ਨੂੰ ਫਿਰ ਪਿੱਤਰ ਕਹਿ ਦਿੰਦੇ ਆ। ਤਾਂ ਫਿਰ ਗੁਰੂ ਜੀ ਨੇ ਕਿਹਾ ਕਿ ਅਸੀਂ ਤਾਂ ਆਪਣੇ ਪਿੱਤਰਾਂ ਦਾ ਤੇ ਆਪਣੇ ਸਤਸੰਗੀਆਂ ਦਾ ਤੇ ਆਪਣਾ ਵੀ ਦੀਵਾ ਤੇ ਕਿਰਿਆ ਕਰਮ ਜਿਹੜਾ ਉਹ ਕਰਾ ਛੱਡਿਆ ਹੋਇਆ ਹੈ ਤੇ ਐਸੀ ਕਿਰਿਆ ਕਰ ਦਿੱਤੀ ਹੈ, ਐਸੀ ਕਿਰਿਆ ਕੀਤੀ ਹੈ ਕਿ ਜੋ ਅਗਿਆਨ ਦਾ ਅੰਧੇਰਾ ਸਭ ਮਿਟ ਗਿਆ ਹੈ ਤੇ ਉਹਨਾਂ ਦੀ ਮੁਕਤੀ ਹੋ ਗਈ ਹੈ। ਤੇ ਇਹ ਜਿਹੜੇ ਸਵਰਗ ਤੇ ਨਰਕ ਨੇ ਇਹ ਅਗਿਆਨ ਹਨ, ਇਹ ਅਗਿਆਨ ਦੇ ਵਿੱਚ ਹੀ ਹਨ। ਤੇ ਜਦੋਂ ਅਸੀਂ ਨਾਮ ਰੂਪੀ ਦੀਵਾ ਬਾਲਿਆ ਤੇ ਇਹ ਅਗਿਆਨ ਦੂਰ ਹੋ ਗਿਆ ਤੇ ਉਹਨਾਂ ਸਾਰਿਆਂ ਦੀ ਮੁਕਤੀ ਹੋ ਗਈ ਹੈ। ਤੇ ਫਿਰ ਇਹ ਗੁਰੂ ਨਾਨਕ ਦੇਵ ਜੀ ਦੀ ਉਹਨਾਂ ਪੰਡਿਤਾਂ ਦੇ ਨਾਲ ਜਿਹੜੀ ਵੀ ਗੱਲਬਾਤ ਹੋਈ ਹੈ, ਉਸ ਨੂੰ ਗੁਰੂ ਨਾਨਕ ਦੇਵ ਜੀ ਨੇ gurbani ਦੇ ਵਿੱਚ ਆਸਾ ਰਾਗ ਦੇ ਵਿੱਚ ਲਿਖਿਆ ਹੈ। ਉਹ ਕਿਹੜਾ ਸ਼ਬਦ ਹੈ ਕਿ ਆਸਾ ਮਹੱਲਾ ਪਹਿਲਾ, ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ, ਚੂਕਾ ਜਮ ਸਿਉ ਮੇਲ, ਲੋਕਾ ਮਤ ਕੋ ਫੱਕੜ ਪਾਏ, ਲੱਖ ਮੜਿਆ ਕਰ ਏਕਠੇ, ਏਕ ਰਤੀ ਲੈ ਪਾਹੇ ਰਹਾਓ। ਪਿੰਡ ਪੱਤਲ ਮੇਰੀ ਕੇਸੋ ਕਿਰਿਆ, ਸਚ ਨਾਮ ਕਰਤਾਰ, ਏਥੇ ਓਥੇ ਆਗੇ ਪਾਛੈ ਇਹੋ ਮੇਰਾ ਆਧਾਰ। ਗੰਗ ਬਨਾਰਸ ਸਿਫਤ ਤੁਮਾਰੀ, ਨਾਵੇਂ ਆਤਮ ਰਾਓ, ਸੱਚਾ ਨਾਵਣ ਤਾ ਥੀਏ ਜਾ ਅਹਨਿਸ ਲਾਗੇ ਭਾਓ। ਇਕ ਲੋਕੀ ਹੋਰ ਸ਼ਮਸ਼ਰੀ, ਬ੍ਰਾਹਮਣ ਵਟ ਪਿੰਡ ਖਾਏ, ਨਾਨਕ ਪਿੰਡ ਬਖਸ਼ੀਸ ਕਾ ਕਬਹੂ ਨਿਖੁੱਟਸ ਨਾਹੇ। ਇਸ ਸ਼ਬਦ ਦਾ ਅਰਥ ਇਹ ਹੈ ਕਿ ਗੁਰੂ ਜੀ ਕਹਿ ਰਹੇ ਨੇ ਕਿ ਮੈਂ ਤਾਂ ਇੱਕ ਨਾਮ ਦਾ ਦੀਵਾ, ਪਰਮਾਤਮਾ ਦੇ ਨਾਮ ਦਾ ਦੀਵਾ ਬਾਲ ਲਿਆ ਹੈ ਤੇ ਇਸ ਦੁਨੀਆ ਦਾ ਦੁੱਖ ਉਸ ਦੇ ਵਿੱਚ ਤੇਲ ਵਜੋਂ ਪਾ ਦਿੱਤਾ ਹੈ। ਤੇ ਹੁਣ ਜਿਵੇਂ ਜਿਵੇਂ ਉਹ ਨਾਮ ਦਾ ਦੀਵਾ ਜਦੋਂ ਚਾਨਣ ਕਰਦਾ ਹੈ ਤੇ ਉਹ ਤੇਲ ਜਿਹੜਾ ਦੁੱਖ ਰੂਪੀ ਹੈ ਉਹ ਸੁੱਕਦਾ ਜਾਂਦਾ ਹੈ, ਖਤਮ ਹੁੰਦਾ ਜਾਂਦਾ ਹੈ। ਤੇ ਲੋਕੋ ਤੁਸੀਂ ਮੇਰੀ ਗੱਲ ਦਾ ਫੱਕੜ ਨਾ ਪਾਓ, ਮਜ਼ਾਕ ਨਾ ਬਣਾਓ, ਮਜ਼ਾਕ ਨਾ ਸਮਝੋ ਇਸ ਨੂੰ, ਕਿਉਂਕਿ ਇਹ ਜਿੰਨੀਆਂ ਵੀ ਜੇ ਅਸੀਂ ਸਮਝੀਏ ਕਿ ਜੇ ਲੱਕੜ ਦੀ ਲੱਖਾਂ ਮਣ ਅਸੀਂ ਲੱਕੜ ਦੇ ਢੇਰ ਇਕੱਠੇ ਕਰ ਲਈਏ, ਉਹਨਾਂ ਦੇ ਲਈ ਅੱਗ ਦੀ ਇੱਕ ਰੱਤੀ, ਇੱਕ ਚੰਗਿਆਰੀ ਹੀ ਕਾਫੀ ਹੁੰਦੀ ਹੈ, ਉਹਨਾਂ ਸਾਰਿਆਂ ਨੂੰ ਸਾੜ ਕੇ ਸਵਾਹ ਕਰ ਦਿੰਦੀ ਹੈ। ਇਵੇਂ ਹੀ ਨਾਮ ਦਾ ਜਿਹੜਾ ਦੀਵਾ ਹੈ ਉਹ ਜਨਮਾਂ ਜਨਮਾਂਤਰਾਂ ਦੇ ਜਿਹੜੇ ਸਾਡੇ ਪਾਪ ਨੇ ਉਹਨਾਂ ਨੂੰ ਉਹ ਸਾੜ ਕੇ ਸਵਾਹ ਕਰ ਦਿੰਦਾ ਹੈ।
ਫਿਰ ਗੁਰੂ ਜੀ ਕਹਿ ਰਹੇ ਨੇ ਕਿ ਜੋ ਇਹ ਪਿੰਡ ਭਰਾਉਣਾ, ਜੋ ਵੀ ਇਹ ਕਿਰਿਆ ਹੈ, ਇਹ ਸਾਰਾ ਮੇਰੇ ਲਈ ਉਹ ਪਰਮਾਤਮਾ ਹੈ, ਉਹ ਕਰਤਾਰ ਹੈ ਤੇ ਉਸ ਦਾ ਸੱਚਾ ਨਾਮ ਹੀ ਹੈ। ਤੇ ਇਹ ਜਿਹੜਾ ਸੱਚਾ ਨਾਮ ਹੈ, ਇਹ ਮੇਰੇ ਲਈ ਇੱਥੇ ਵੀ ਤੇ ਉੱਥੇ ਵੀ, ਲੋਕ ਤੇ ਪਰਲੋਕ ਦੇ ਵਿੱਚ ਅੱਗੇ ਪਿੱਛੇ ਸਾਰੇ ਕਿਤੇ ਮੇਰਾ ਆਸਰਾ ਹੈ। ਮੇਰੇ ਲਈ ਇਸ ਪਰਮਾਤਮਾ ਦਾ ਜਿਹੜਾ ਨਾਮ ਹੈ, ਉਹੀ ਮੇਰੇ ਲਈ ਗੰਗਾ ਤੇ ਬਨਾਰਸ ਵਰਗੇ ਜਿਹੜੇ ਤੀਰਥ ਹੈ ਉੱਥੇ ਇਸ਼ਨਾਨ ਕਰਨ ਦੇ ਬਰਾਬਰ ਹੈ, ਉਸ ਤੋਂ ਵੀ ਉੱਪਰ ਹੈ। ਤੇ ਮੇਰਾ ਜਿਹੜਾ ਆਤਮਾ ਹੈ ਉਹ ਇਸ ਦੇ ਵਿੱਚ ਨਹਾਉਂਦਾ ਹੈ, ਇਸ ਦੇ ਵਿੱਚ ਇਸ਼ਨਾਨ ਕਰਦਾ ਹੈ। ਕਿਸ ਦੇ ਵਿੱਚ? ਰੱਬ ਦੇ ਨਾਮ ਦੇ ਵਿੱਚ। ਤੇ ਪਰ ਉਹ ਕਹਿੰਦੇ ਨੇ ਕਿ ਜੇ ਅਸਲੀ ਇਸ਼ਨਾਨ ਕਰਨਾ, ਸੱਚਾ ਜਿਹੜਾ ਨਹਾਵਣ ਹੈ, ਉਹ ਤਾਂ ਹੀ ਹੁੰਦਾ ਹੈ ਜੇ ਦਿਨ ਰਾਤ ਅਹਨਿਸ ਦਾ ਮਤਲਬ ਦਿਨ ਰਾਤ ਸਾਨੂੰ ਉਸ ਪਰਮਾਤਮਾ ਦਾ ਜਿਹੜਾ ਪਿਆਰ ਆ ਉਹ ਲੱਗਿਆ ਰਵੇ। ਤੇ ਫਿਰ ਉਹ ਕਹਿੰਦੇ ਨੇ ਕਿ ਜਿਹੜੇ ਬ੍ਰਾਹਮਣ ਨੇ ਉਹ ਜਦੋਂ ਦੋ ਪਿੰਨੀਆਂ ਬਣਾਉਂਦੇ ਨੇ, ਉਹ ਜੌਂ ਦੇ ਆਟਿਆਂ ਦੀਆਂ ਜਾਂ ਚੌਲਾਂ ਦੇ ਆਟਿਆਂ ਦੀਆਂ, ਤੇ ਫਿਰ ਉਹ ਇੱਕ ਜਿਹੜੀ ਪਿੰਨੀ ਹੁੰਦੀ ਹੈ ਉਸ ਨੂੰ ਤਾਂ ਉਹ ਦੇਵਲੋਕ ਦੇ ਵਿੱਚ ਅਰਪਣ ਕਰਦੇ ਨੇ ਤੇ ਦੂਜੀ ਉਹ ਆਪਣੇ ਪਿੱਤਰਾਂ ਨੂੰ ਅਰਪਣ ਕਰਦੇ ਨੇ। ਤੇ ਤੀਸਰਾ ਫਿਰ ਉਹ ਉਸ ਤੋਂ ਬਾਅਦ ਕੀ ਕਰਦੇ ਨੇ ਕਿ ਜਦੋਂ ਉਹ ਜਿਸ ਘਰ ਵਾਲਿਆਂ ਨੇ ਇਹ ਪਿੰਡ ਭਰਾਏ ਹੁੰਦੇ ਨੇ, ਕਿਰਿਆ ਕਰਵਾਈ ਹੁੰਦੀ ਹੈ, ਦੋ ਪਿੰਨੀਆਂ ਤਾਂ ਉਹ ਦੇਵਲੋਕ ਤੇ ਪਿੱਤਰਾਂ ਨੂੰ ਅਰਪਣ ਕਰਕੇ ਉਸ ਤੋਂ ਬਾਅਦ ਫਿਰ ਉਹ ਉਹਨਾਂ ਦੇ ਘਰੇ ਜਾ ਕੇ ਫਿਰ ਆਪ ਉਹਨਾਂ ਦੇ ਘਰਾਂ ਤੋਂ ਖੀਰ ਪੂਰੀ ਤੇ ਹੋਰ ਕਈ ਤਰ੍ਹਾਂ ਦੇ ਪਕਵਾਨ ਛਕਦੇ ਨੇ। ਪਰ ਗੁਰੂ ਨਾਨਕ ਦੇਵ ਜੀ ਫਿਰ ਕਹਿ ਰਹੇ ਨੇ ਕਿ ਜਿਹੜਾ ਪਰ ਇਹ ਪਰਮਾਤਮਾ ਦਾ ਨਾਮ ਹੈ, ਉਸ ਬ੍ਰਾਹਮਣ ਦਾ, ਉਸ ਪੰਡਿਤ ਦਾ ਕੀਤਾ ਹੋਇਆ ਪਿੰਡ ਤਾਂ ਜ਼ਿਆਦਾ ਦੇਰ ਨਹੀਂ ਚੱਲੇਗਾ, ਪਰ ਇਹ ਜਿਹੜੇ ਨਾਮ ਦੀ ਬਖਸ਼ਿਸ਼ ਹੈ ਇਹ ਕਦੇ ਖਤਮ ਨਹੀਂ ਹੋਣੀ। ਜੇ ਇਹ ਪਰਮਾਤਮਾ ਦੀ ਯਾਦ ਸਾਡੇ ਅੰਦਰ ਵਸ ਗਈ, ਨਾਮ ਸਾਡੇ ਅੰਦਰ ਵਸ ਗਿਆ, ਤੇ ਇਹ ਫਿਰ ਸਾਨੂੰ ਉਸ ਵਾਹਿਗੁਰੂ ਦੇ ਵੱਲੋਂ ਜਿਹੜੀ ਬਖਸ਼ਿਸ਼ ਮਿਲੇਗੀ ਉਸ ਦੇ ਨਾਲ ਸਾਡਾ ਜੀਵਨ ਸਫਲਾ ਹੋ ਜਾਵੇਗਾ। ਤੇ ਇਸ ਤਰ੍ਹਾਂ ਇਹ ਉਪਦੇਸ਼ ਗੁਰੂ ਜੀ ਨੇ ਉਹਨਾਂ ਪੰਡਿਤਾਂ ਨੂੰ ਵੀ ਦਿੱਤਾ ਤੇ ਸਾਨੂੰ ਵੀ ਦੇ ਰਹੇ ਨੇ। ਤੇ ਆਓ ਆਪਾਂ ਵੀ ਉਹਨਾਂ ਦਾ ਉਪਦੇਸ਼ ਮੰਨ ਕੇ ਆਪਣੇ ਮਨ ਦੇ ਵਿੱਚ waheguru ji ਦਾ ਨਾਮ ਵਸਾ ਲਈਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ।